ਬਿਮਾਰ ਹੋ ਗਿਆ ਏ ਪੰਜਾਬ ਦਾ ਸਿਹਤ ਸਿਸਟਮ। ਐਂਬੂਲੈਂਸਾਂ ਨੂੰ ਕਰਨਾ ਪੈਂਦਾ ਏ ਧੱਕਾ ਲਾ ਕੇ ਸਟਾਰਟ। ਮਰੀਜ਼ ਨੂੰ ਬਚਾਉਣ ਵਾਲੇ ਉਪਕਰਨਾਂ ਦੇ ਖੁਦ ਨਿਕਲੇ ਪ੍ਰਾਣ। ਐਂਬੂਲੈਂਸ ਦੇ ਡਰਾਈਵਰ ਨੇ ਹੀ ਖੋਲ੍ਹ ਦਿੱਤੀ ਪੋਲ। ਜੀ ਹਾਂ, ਇਹ ਐਂਬੂਲੈਂਸ ਧੱਕਾ ਸਟਾਰਟ ਨੇ, ਜਿਸ ਲਈ ਜੇਕਰ ਤੁਹਾਨੂੰ ਮਰੀਜ਼ ਨੂੰ ਲਿਆਉਣ ਦੀ ਜ਼ਿਆਦਾ ਹੀ ਜਲਦੀ ਹੈ ਤਾਂ ਫਿਰ ਆਪਣੇ ਸਾਈਕਲ ਤੇ ਲੈ ਜਾਓ, ਕਿਉਂਕਿ ਇਹ ਐਂਬੂਲੈਂਸਾਂ ਸਰਕਾਰੀ ਸਿਸਟਮ ਦੀ ਭੇਂਟ ਚੜ੍ਹ ਚੁੱਕੀਆਂ ਨੇ। ਦਰਅਸਲ ਇਹ ਮਾਮਲਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦਾ।
ਮੈਂ ਜਤਿੰਦਰ ਸਿੰਘ, ਡਰਾਈਵਰ ਤੌਰ ਤੇ ਮੈਂ ਡਿਊਟੀ ਕਰਦਾ ਵਾਂ 108 ਐਂਬੂਲੈਂਸ ਤੇ। ਇਹ ਆਪਣੀ ALS ambulance civil hospital Fatehgarh Sahib VIP duty ਤੇ ਚੱਲਦੀ ਏ ਤੇ ਇਹਦਾ ਹਾਲ ਤੁਹਾਨੂੰ ਦਿਖਾਉਂਦੇ ਆ ਸਾਰੇ ਦੁਨੀਆਦਾਰੀ ਨੂੰ ਵੀ ਇਹ ਆਪਣੇ ਯੋਗਦਾਨ ਕੀ ਪਾ ਰਹੀ ਏ। ਇਹ ਸਭ ਤੋਂ ਪਹਿਲਾਂ ਜੀ ਲੌਕ ਦੇਖ ਲਓ ਤੁਸੀਂ, ਲੌਕ ਦੀ ਥਾਂ ਤੇ ਕੁੰਡੀ ਲਾਈ ਹੋਈ ਏ ਵੀ ਇਹ ਕੁੰਡੀ ਖੋਲ੍ਹਣੀ ਏ ਤਾਂ ਪੇਸ਼ੈਂਟ ਇਹ ਅੰਦਰ ਜਾਣਾ। ਉਸ ਤੋਂ ਬਾਅਦ ਅੰਦਰ ਇਹ ਕੁੰਡੀ ਨਹੀਂ ਲੱਗਦੀ ਹੈਗੀ। ਅੰਦਰ ਦੋ ਤਿੰਨ ਵਾਰ ਸਟਾਫ ਨੇ, ਅਸੀਂ ਇਹ ਚੇਂਜ ਕਰਵਾ ਚੁੱਕੇ ਆ, ਠੀਕ ਹੈ। ਇਹ ਅੰਦਰ ਕੁੰਡੀ ਟੁੱਟ ਜਾਂਦੀ ਹੈ। ਪੇਸ਼ੈਂਟ ਅੰਦਰੋਂ ਜੇ ਬਾਈ ਚਾਂਸ ਸਾਡਾ EMT ਨਾਲ ਬੈਠਾ, ਅੰਦਰੋਂ ਕੁੰਡੀ ਨਹੀਂ ਖੋਲ੍ਹ ਸਕਦਾ, ਡਰਾਈਵਰ ਹੀ ਆ ਕੇ ਖੋਲ੍ਹੇਗਾ। ਉਸ ਤੋਂ ਬਾਅਦ ਜਿਹਦੇ ਉੱਤੇ ਪੇਸ਼ੈਂਟ ਪੈਣਾ ਹੈ, ਉਹਦਾ ਹਾਲ ਦੇਖ ਲਓ, ਠੀਕ ਹੈ। ਉਹਦੇ ਬਾਰੇ ਤੁਹਾਨੂੰ ਚਾਨਣਾ ਪਾਈਏ। ਆਹ ਦੇਖ ਲਓ, ਟਾਇਰਾਂ ਦਾ ਹਾਲ ਦੇਖ ਲਓ ਕਿਵੇਂ ਭੱਜੇ ਫਿਰਦੇ ਨੇ। ਆਹ ਇੱਕ ਟਾਇਰ ਤਾਂ ਅਸੀਂ ਸਿਵਲ ਹਸਪੀਟਲ ਤੋਂ ਲੈ ਕੇ ਪਾਇਆ ਹੈ। ਵਿੱਚ ਇਹਦੇ ਕੰਮ ਚਾਲੂ ਕਰਵਾਇਆ ਵੀ ਜਿਹੜਾ ਪੇਸ਼ੈਂਟ ਅਸੀਂ ਸੁਵਿਧਾ ਦੇ ਸਕੀਏ। ਜੇ ਪੇਸ਼ੈਂਟ ਉੱਤੇ ਪਾ ਕੇ ਅਸੀਂ ਰੇੜ੍ਹ ਕੇ ਲੈ ਕੇ ਜਾਂਦੇ ਹਾਂ, ਇਹ ਕਦੇ ਵੀ ਪੇਸ਼ੈਂਟ ਡਿੱਗ ਸਕਦਾ ਇਹਦੇ ਉੱਤੋਂ। ਨੰਬਰ 2 ਤੇ ਹੁਣ ਆਪਾਂ ਅੰਦਰ ਬਾਰੇ ਥੋੜ੍ਹਾ ਜਿਹਾ ਚਾਨਣਾ ਪਾ ਦਈਏ। ਇਹ ਹੈ ਆਪਣਾ ਸਕਸ਼ਨ ਮਸ਼ੀਨ, ਠੀਕ ਹੈ। ਇਹ ਸਕਸ਼ਨ ਮਸ਼ੀਨ, ਇਹਦੇ ਵਿੱਚ ਦੇਖੋ ਵੀ ਕੀ ਹਿਸਾਬ ਕਿਤਾਬ ਹੈ, ਪਾਈਪਾਂ ਟੁੱਟੀਆਂ ਨੇ, ਨੋਟ ਵਰਕ, ਵੀ ਇਹ ਚੱਲਦੀ ਨਹੀਂ ਹੈਗੀ, ਜਦੋਂ ਵੀ ਆਈ ਉਦੋਂ ਦੀ ਹੀ ਨਹੀਂ ਚੱਲਦੀ ਹੈਗੀ। ਇਹ ਆ ਗਿਆ ਆਪਣਾ ਵੈਂਟੀਲੇਟਰ। ਵੈਂਟੀਲੇਟਰ ਦੀ, ਠੀਕ ਹੈ, ਬੈਟਰੀ ਡਾਊਨ ਹੈ, ਬਿਲਕੁਲ ਡਾਊਨ ਹੈ ਬੈਟਰੀ। ਤਿੰਨ ਚਾਰ ਵਾਰ ਉੱਚ ਅਧਿਕਾਰੀਆਂ ਨੂੰ ਆਪਾਂ ਐਪਲੀਕੇਸ਼ਨ ਵੀ ਦੇ ਚੁੱਕੇ ਹਾਂ, SMO sir ਤੋਂ ਵੀ ਆਪਾਂ ਮੇਲ ਕਰਾ ਚੁੱਕੇ ਹਾਂ, ਪਰ ਕੋਈ ਨਹੀਂ ਸੁਣਦਾ ਇਹਦੇ ਬਾਰੇ। ਇਹ ਵੈਂਟੀਲੇਟਰ ਹੈ ਵੀ ਪੇਸ਼ੈਂਟ ਸੀਰੀਅਸ ਹੈ, ਉਹਨੂੰ ਇੱਕ ਆਕਸੀਜਨ ਵੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ। ਜਿਹੜਾ ਪੇਸ਼ੈਂਟ ਬਹੁਤ ਜ਼ਿਆਦਾ ਸੀਰੀਅਸ ਵਿੱਚ ਵੀ ਬੰਦਾ ਥੋੜ੍ਹੇ ਸਾਹਾਂ ਤੇ ਆ, ਉਹ ਵੀ ਅਗਲੇ ਹਸਪੀਟਲ ਰੈਫਰ ਕੀਤਾ ਪਹੁੰਚਾ ਸਕਦੇ ਆ। ਇਹ ਆਪਣਾ ਆ ਗਿਆ ਮੋਨੀਟਰ, ਇਹਦੇ ਵਿੱਚ ਆ ਮਾੜਾ ਜਿਹਾ ਸੁੱਚਾ ਦਿਖਾਓ, ਸਾਰਾ ਕੁਝ ਵਿੱਚ ਵੜਿਆ ਹੈ, ਠੀਕ ਹੈ। ਕੋਈ ਇਹ ਚੱਲਦਾ ਨਹੀਂ ਹੈਗਾ, ਇਹਦਾ ਕੋਈ ਵੀ ਕੁਛ ਵੀ ਇਹਦੇ ਵਿੱਚ ਆਪਾਂ ਨਾ ਆਪਾਂ BP check ਕਰ ਸਕਦੇ ਹਾਂ, ਨਾ ਇਹਦੇ ਵਿੱਚ ਪਲਸ ਚੈੱਕ ਕਰ ਸਕਦੇ ਹਾਂ। ਆਹ ਸਾਰਾ ਕੁਝ ਸੁਵਿਧਾ ਹੈਗੀ ਹੈ, ਪਰ ਇਹ ਚੱਲਣ ਵਿੱਚ ਨੋਟ ਵਰਕ ਹੈ। ਉਸ ਤੋਂ ਬਾਅਦ ਆ ਗਿਆ ਆਹ ਮਸ਼ੀਨ ਹੈ ਜੀ, ਫੈਬਰੀਕੇਟਰ ਵੀ, ਠੀਕ ਹੈ ਜੀ। ਇਹਦੇ ਵਿੱਚ ਕੀ ਹੈ, ਇਹ ਮਸ਼ੀਨ ਵਿੱਚ ਆਪਾਂ ਜੇ ਕੋਈ ਹਾਰਟ ਦਾ ਪੇਸ਼ੈਂਟ ਲਾਸਟ ਸਾਹਾਂ ਤੇ ਹੈ, ਇਹ ਮਸ਼ੀਨ ਦੁਆਰਾ ਆਪਾਂ, ਦੇਖੋ ਕਿੰਨੀ ਸੋਹਣੀ ਨਵੀਂ ਮਸ਼ੀਨ ਹੈ, ਇਹ ਮਸ਼ੀਨ ਦੁਆਰਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ। ਪਰ ਇਹ ਵੀ ਬੈਟਰੀ ਵੱਲੋਂ ਬਿਲਕੁਲ ਖਸਤਾ ਹਾਲਤ ਵਿੱਚ ਵਿਚਾਰੀ ਪਈ ਹੈ, ਨਾ ਕੋਈ ਸਟਾਰਟ ਹੁੰਦੀ ਹੈ, ਕੁਛ ਨਹੀਂ ਹੁੰਦੀ ਹੈਗੀ, ਬਿਲਕੁਲ ਬੰਦ। ਜੇ ਔਨ ਕਰਦੇ ਆ ਕੋਈ ਬੱਤੀ ਤੱਕ ਨਹੀਂ ਜਗਦੀ, ਠੀਕ ਹੈ ਜੀ। ਇਹ ਮਸ਼ੀਨ ਦਾ ਕੀ ਇਹ ਫਾਇਦਾ, ਇਹਦੇ ਵਿੱਚ ਬਿਲਕੁਲ ਆਖਰੀ ਸਾਹਾਂ ਵਿੱਚ ਆਪਾਂ ਬੰਦੇ ਨੂੰ ਬਚਾ ਸਕਦੇ ਆ, ਉਹਨੂੰ ਨਕਲੀ ਸਾਹ ਦੇ ਸਕਦੇ ਆ ਇਹਦੇ ਨਾਲ। ਇਹ 25-30 ਹਜ਼ਾਰ ਰੁਪਇਆ ਲਾ ਕੇ ਕੰਪਨੀ ਨੇ ਜਾਂ ਸਰਕਾਰ ਨੇ ਜਿਹਨੇ ਵੀ ਦਿੱਤੀ ਏ, ਠੀਕ ਹੈ, ਇੱਕ ਨਗ ਪੂਰਾ ਕੀਤਾ, ਇਹਦੇ ਵਿੱਚ ਹੋਰ ਕੁਝ ਨਹੀਂ ਹੈਗਾ। ਉਸ ਤੋਂ ਬਾਅਦ ਆ ਗਿਆ ਲੈਂਜੋਸਕੋਪ, ਠੀਕ ਹੈ ਜੀ। ਇਹਦੇ ਵਿੱਚ ਲੈਂਜੋਸਕੋਪ ਵਿੱਚ ਕੀ ਹੈ, ਆਪਾਂ ਕੋਈ ਬਨੋਟੀ ਸਾਹ ਦੀ ਨਾਲੀ ਪਾਣੀ ਹੈ, ਠੀਕ ਹੈ ਜੀ। ਆਹ ਦੇਖ ਲਓ, ਇਹਦੇ ਵਿੱਚ ਆਪਾਂ ਬਨੋਟੀ ਐਵੇਂ ਇੱਥੋਂ ਜਗਦੀ ਹੈ ਸਰ, ਇੱਥੋਂ ਅੰਦਰ ਆਪਾਂ ਪਾ ਕੇ ਨਾਲੀ ਪਾ ਸਕਦੇ ਹਾਂ, ਠੀਕ ਹੈ। ਇਹਦੇ ਵਿੱਚ ਜੀ ਸੈੱਲਾਂ ਵਾਸਤੇ ਉਹਨਾਂ ਕੋਲ ਪੈਸੇ ਨਹੀਂ ਕੰਪਨੀ ਕੋਲ, ਸਾਡੀ ZHL company. ਲਓ ਆਹ ਦੇਖ ਲਓ ਜੀ, ਆਹ ਹਰ ਮਹੀਨੇ ਸਾਡਾ CL Jaswinder Singh ਕਰਕੇ ਜਾਂਦੇ ਨੇ ਆਡਿਟ ਗੱਡੀ। ਆਹ ਦੇਖ ਲਓ, ਮਾੜਾ ਸੈੱਲਾਂ ਦਾ ਹਾਲ ਦਿਖਾ ਦਿਓ ਵੀ ਇਹਨੇ ਵਰਕ ਕੀ ਕਰਨਾ ਹੈ, ਠੀਕ ਹੈ ਜੀ। ਆਹ ਮੈਨੂੰ ਲੱਗਦਾ 12-13 ਹਜ਼ਾਰ, 15 ਹਜ਼ਾਰ ਦਾ ਪੁਰਜ਼ਾ ਖਰਾਬ। ਲਓ ਜੀ, ਅੱਗੇ ਹੋਰ ਦਿਖਾ ਦਿੰਦੇ ਆ ਤੁਹਾਨੂੰ। ਇਹ ਹੈ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ। ਇਹ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ ਹੈ, ਇਹਦੇ ਵਿੱਚ ਸਟ੍ਰਿਪਾਂ ਨਹੀਂ ਜੀ ਹੈਗੀਆਂ, ਠੀਕ ਹੈ। ਆਹ ਲਓ ਜੀ, ਸਟ੍ਰਿਪਾਂ ਨਹੀਂ ਹੈਗੀਆਂ, ਇਕੱਲੀ ਮਸ਼ੀਨ ਦਿੱਤੀ ਹੈ, ਸਟ੍ਰਿਪਾਂ ਜਦੋਂ ਦੀਆਂ ਖਤਮ ਹੋਈਆਂ ਨੇ, ਸਟ੍ਰਿਪਾਂ ਨਹੀਂ ਜੀ ਵਾਪਸ ਆਈਆਂ ਹੈਗੀਆਂ।
ਦਰਅਸਲ ਇਹ ਐਂਬੂਲੈਂਸ VIP ਡਿਊਟੀਆਂ ਤੇ ਚੱਲਦੀ ਹੈ, ਯਾਨੀ ਕਿ ਜੇਕਰ ਮੁੱਖ ਮੰਤਰੀ ਜਾਂ ਕੋਈ ਮੰਤਰੀ ਆਉਂਦਾ ਹੈ ਤਾਂ ਇਹ ਐਂਬੂਲੈਂਸ ਉਹਨਾਂ ਦੇ ਕਾਫਲੇ 'ਚ ਸ਼ਾਮਿਲ ਹੁੰਦੀ ਹੈ। ਪਰ ਇਸ ਦਾ ਢਾਂਚਾ ਬਾਹਰੋਂ ਹੀ ਐਂਬੂਲੈਂਸ ਗੱਡੀ ਵਰਗਾ ਨਜ਼ਰ ਆ ਰਿਹਾ ਹੈ, ਕਿਉਂਕਿ ਅੰਦਰੋਂ ਇਹ ਗੱਡੀ ਨਹੀਂ ਸਗੋਂ ਗੱਡਾ ਬਣ ਚੁੱਕੀ ਹੈ, ਜਿਸ 'ਚ ਸਿਰਫ ਇੱਕ ਪੈਣ ਵਾਲੇ ਬੈੱਡ ਤੋਂ ਬਿਨਾਂ ਹੋਰ ਕੁਝ ਵੀ ਨਹੀਂ।
ਇਹ ਤੁਸੀਂ ਸਾਰਾ ਹਾਲ ਚਾਲ ਜਾਣ ਲਿਆ, ਠੀਕ ਹੈ। ਹੁਣ ਕੰਪਨੀ ਦਾ ਇਹ ਹਾਲ ਦੇਖ ਲਓ, 1,45,000 ਰੁਪਏ ਇੱਕ ਗੱਡੀ ਦਾ ਹਰ ਮਹੀਨੇ ਦਾ ਲੈ ਰਹੀ ਹੈ। ਇਹਨਾਂ ਦੇ ਪੈਸੇ ਕੀ ਲਾਣੇ ਨੇ ਜਿਹੜੇ ਹਜ਼ਾਰਾਂ 'ਚ ਲੱਗਣਾ, ਜਿਹੜੇ 20 ਰੁਪਏ 10 ਰੁਪਏ ਲਾਈਟਾਂ ਤੇ ਲੱਗਣਾ। ਇਹ ਟੇਪਾਂ ਲਾ ਕੇ ਅਸੀਂ ਗੱਡੀ ਚਲਾ ਰਹੇ ਹਾਂ, ਲਾਈਟਾਂ ਜਗਾ ਰਹੇ ਹਾਂ ਟੇਪਾਂ ਲਾ ਕੇ। ਆ ਦੇਖ ਲਓ, ਟੇਪਾਂ ਲੱਗੀਆਂ ਨੇ, ਠੀਕ ਹੈ। ਇਹਦੇ ਵਿੱਚ ਬਿਲਕੁਲ ਵੀ ਪੇਸ਼ੈਂਟ ਸਟੇਬਲ ਨਹੀਂ ਹੈਗਾ। ਜੇ ਕਿਸੇ ਨੇ ਜਾਣਾ ਹੈ ਤਾਂ ਹੱਥ ਜੋੜ ਕੇ ਬੇਨਤੀ ਹੈ, ਇਹ ਐਂਬੂਲੈਂਸ ਦਾ ਸਹਾਰਾ ਸਿਰਫ ਮਾੜੇ ਮੋਟੇ ਮਰੀਜ਼ਾਂ ਵਾਸਤੇ ਵੀ ਮਰੀਜ਼ ਲੈਣ। ਜੇ ਆਪਾਂ ਕਹਿ ਦਈਏ ਕੋਈ ਸੀਰੀਅਸ ਪੇਸ਼ੈਂਟ ਆਪਾਂ ਲੈ ਕੇ ਜਾਣਾ ਹੈ ਤੇ ਇਹਦੇ ਵਿੱਚ ਕੁਝ ਮਿਲ ਜਾਏਗਾ ਆਪਾਂ ਨੂੰ? ਇਹਦੇ ਵਿੱਚ ਕੁਝ ਨਹੀਂ ਮਿਲਣਾ। ਸਾਡੀ ਕੰਪਨੀ ਵੱਲੋਂ ਬਿਲਕੁਲ ਹੱਥ ਖੜੇ ਨੇ, ਅਸੀਂ ਪੈਸਾ ਨਹੀਂ ਲਾ ਸਕਦੇ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਸੁਣਨ ਵਾਲੀ ਗੱਲ ਸਭ ਤੋਂ ਮੇਨ ਵੀ ਜਿਹੜਾ ਪੇਸ਼ੈਂਟ ਨੇ ਆ ਕੇ, ਠੀਕ ਹੈ, ਇੱਥੋਂ ਆਪਾਂ ਲੈ ਗਏ, ਉੱਥੇ ਜਾ ਕੇ ਉਤਾਰਨਾ ਪੇਸ਼ੈਂਟ, ਉਹ ਕੁੰਡੀ ਲੱਗੀ ਹੈ, EMT ਸਾਡਾ ਅੰਦਰ ਬੈਠਾ ਹੈ, ਕੁੰਡੀ ਖੋਲ੍ਹਣੀ ਕਿਹਨੇ ਆ? ਸਾਡੇ ਡਰਾਈਵਰ ਨੇ। ਉਹ ਡਰਾਈਵਰ ਕਿਵੇਂ ਖੋਲ੍ਹੇਗਾ? ਆਜੋ ਤੁਹਾਨੂੰ ਇਹ ਵੀ ਦੱਸ ਦਿੰਦੇ ਆ। ਡਰਾਈਵਰ ਖੋਲ੍ਹੇਗਾ ਜੀ, ਆਹ ਦੇਖ ਲਓ ਕੁੰਡੀ ਦਾ ਹਾਲ। ਪਹਿਲਾਂ ਡਰਾਈਵਰ ਚੜ੍ਹਦਾ ਉੱਧਰੋਂ EMT seat ਵੱਲੋਂ, ਕੰਡਕਟਰ ਸੀਟ ਵੱਲੋਂ, ਠੀਕ ਹੈ। ਫਿਰ ਅੰਦਰਲੀ ਸਾਈਡ ਵੀ ਇਹ ਕੁੰਡੀ ਹੈ ਜਿਹੜੀ, ਇਹ ਖੁੱਲ੍ਹਦੀ ਨਹੀਂ ਜੀ। ਅੰਦਰਲੀ ਸਾਈਡ ਦੀ ਕੁੰਡੀ ਬਿਲਕੁਲ ਨਹੀਂ ਖੁੱਲ੍ਹਦੀ, ਠੀਕ ਹੈ। ਮਾੜਾ ਜਿਹਾ ਚਾਨਣਾ ਮਾਰੋ ਇੱਧਰ ਥੋੜ੍ਹਾ ਜਿਹਾ ਉੱਪਰ ਦੀ ਲਿਆ ਕੇ, ਟਾਕੀ ਖੋਲ੍ਹ ਕੇ। ਲਓ ਜੀ, ਆਹ ਦੇਖ ਲਓ, ਇਹ ਸਾਡਾ ਜਿਹੜਾ ਡਰਾਈਵਰ ਹੈ, ਉਹ ਵਿਚਾਰਾ ਇੱਧਰੋਂ ਚੜ੍ਹਦਾ ਹੈ EMT seat ਵੱਲੋਂ, EMT seat ਵੱਲੋਂ ਹੀ ਉਤਰਦਾ ਹੈ। ਆਹ ਲੋਕ ਜੇ ਕੋਈ ਕਹੇ ਵੀ ਹਾਂ ਵੀ ਆਹ ਲੋਕ ਕੁਛ ਕੀਤਾ ਹੈ, ਕੁਛ ਨਹੀਂ। ਇਹ ਟਾਕੀ ਬਿਲਕੁਲ ਉਹਨਾਂ ਨੇ ਪੱਕੀ ਫਿਕਸ ਕਰਤੀ ਹੈ ਵੀ ਡਰਾਈਵਰ ਉੱਧਰੋਂ ਹੀ ਚੜ੍ਹੇ, ਉੱਧਰੋਂ ਹੀ ਉਤਰੇ, ਠੀਕ ਹੈ ਜੀ। ਹੁਣ ਤੁਸੀਂ ਆਪ ਆਪਣਾ CM ਸਾਹਿਬ ਨੂੰ ਵੀ ਬੇਨਤੀ ਹੈ, ਤੁਸੀਂ ਆਪਣੇ ਨਾਲ ਇਹ ਗੱਡੀ VIP duty ਤੇ ਚਲਾਉਂਦੇ ਹੋ, ਆਪਣੇ ਇੱਕ ਮਹੀਨੇ ਦੇ ਵਿੱਚ 2000 ਪਲੱਸ VIP duty ਤੇ ਚੱਲਦੀ ਹੈ, ਕਿਸੇ ਨਾ ਕਿਸੇ ਮੰਤਰੀ ਨਾਲ, CM ਸਾਹਿਬ ਨਾਲ, ਠੀਕ ਹੈ, ਹੋਰ ਜਿਹੜੇ VIP ਹੁੰਦੇ ਨੇ ਉਹਨਾਂ ਨਾਲ ਇਹ ਗੱਡੀ ਹਰ ਡਿਊਟੀ ਦੇ ਵਿੱਚ ਮੌਜੂਦ ਹੁੰਦੀ ਹੈ। ਤੁਸੀਂ ਦੇਖ ਵੀ ਸਕਦੇ ਹੋ, ਕਦੀ ਵੀ VIP duty ਲੱਗੇਗੀ, ALS ambulance Fatehgarh Sahib PB 65 BA 0579 number ਗੱਡੀ ਚੱਲਦੀ ਹੈ ਤੇ ਉਹਦਾ ਹਾਲ ਤੁਸੀਂ ਆਪ ਦੇਖ ਰਹੇ ਹੋ ਹੁਣ। ਧੰਨਵਾਦ। CM ਸਾਹਿਬ ਨੂੰ ਇਹ ਮੇਰੀ ਰਿਕੁਐਸਟ ਹੈ ਹੱਥ ਜੋੜ ਕੇ ਵੀ ਤੁਸੀਂ ਕੰਪਨੀ ਦੀ ਇਨਕੁਆਇਰੀ ਕਰਾਓ, ਦੇਖੋ 1,45,000 ਰੁਪਏ ਜਿਹੜਾ ਦਿੰਦੇ ਹੋ, ਉਹ ਕਿੱਥੇ ਲਾਉਂਦੇ ਨੇ, ਕਿੱਥੇ ਨਹੀਂ ਲਾਉਂਦੇ। ਹਜੇ ਤਾਂ ਤੇਲ ਇਹਦੇ ਵਿੱਚ ਇੱਕ ਹਸਪੀਟਲ, ਸਿਵਲ ਹਸਪੀਟਲ SMO sir ਵੱਲੋਂ ਪਵਾਇਆ ਜਾਂਦਾ ਹੈ। ਜੇ ਇਹਦੇ ਵਿੱਚ ਤੇਲ ਵੀ ਉਹ ਪਵਾਉਂਦੇ। ਬਾਅਦ CM ਸਾਹਿਬ ਨੂੰ ਇਹ ਮੇਰੀ ਰਿਕੁਐਸਟ ਹੈ ਹੱਥ ਜੋੜ ਕੇ ਵੀ ਤੁਸੀਂ ਕੰਪਨੀ ਦੀ ਇਨਕੁਆਇਰੀ ਕਰਾਓ, ਦੇਖੋ 1,45,000 ਰੁਪਏ ਜਿਹੜਾ ਦਿੰਦੇ ਹੋ, ਉਹ ਕਿੱਥੇ ਲਾਉਂਦੇ ਨੇ, ਕਿੱਥੇ ਨਹੀਂ ਲਾਉਂਦੇ। ਹਜੇ ਤਾਂ ਤੇਲ ਇਹਦੇ ਵਿੱਚ ਇੱਕ ਹਸਪੀਟਲ, ਸਿਵਲ ਹਸਪੀਟਲ SMO sir ਵੱਲੋਂ ਪਵਾਇਆ ਜਾਂਦਾ ਹੈ। ਜੇ ਇਹਦੇ ਵਿੱਚ ਤੇਲ ਵੀ ਉਹ ਪਵਾਉਂਦੇ ਹੁੰਦੇ ਤਾਂ ਇਹ ਹਾਲ ਹੋਰ ਥੋੜ੍ਹਾ ਜਿਹਾ ਉੱਪਰ ਚਲੇ ਜਾਣਾ ਸੀ। ਜਿਹੜੇ 500, 1000, 2000 ਰੁਪਈਆ ਜਿਹੜਾ ਵਾਧੂ ਦਾ ਉਹ ਬੇਕਾਰ ਉਹਨਾਂ ਦਾ ਜਾਣਾ ਸੀ ਜੀ, ਹੈ ਨਾ? ਉਹਨਾਂ ਨੂੰ ਤੇਲ ਆਪਣੇ ਪੱਲਿਓਂ ਪਵਾਉਣਾ ਪੈਣਾ ਸੀ। ਆਹ ਹਾਲਾਤ ਨੇ। ਆਹ ਇਹਨਾਂ ਨੇ ਆਪ ਲਾਈਟਾਂ ਲਵਾਈਆਂ ਸੀ, ਠੀਕ ਹੈ ਜੀ। ਇਹ ਕੰਪਨੀ ਲਾਈਟ ਲਵਾਈ ਏ, ਇਹ ਲਾਈਟਾਂ ਵੀ ਟੁੱਟ ਗਈਆਂ ਜੀ। ਆਹ ਲਾਈਟ ਦੇਖ ਲਓ। ਹੋਰ ਚੀਜ਼ ਇੱਕ ਸਾਹਮਣੇ ਲਿਆਉਣ ਵਾਲੀ ਏ, ਆਹ ਦੇਖ ਲਓ। ਆਪਾਂ ਕਹਿੰਦੇ ਆ ਜੀ ਨਵੀਆਂ ਐਂਬੂਲੈਂਸਾਂ ਦਿੱਤੀਆਂ ਨੇ। ਆਹ ਦੇਖੋ, ਨਵੀਆਂ ਐਂਬੂਲੈਂਸਾਂ ਦੇ ਕਦੀ ਆਹ ਹਾਲ ਦੇਖੇ ਨੇ? ਆਹ ਤਰੇੜਾਂ ਪਈਆਂ ਦੇਖੇ ਨੇ ਕਿ ਨਹੀਂ ਨਵੀਆਂ ਐਂਬੂਲੈਂਸਾਂ ਦੇ? ਆਹ 20 ਮਾਡਲ ਐਂਬੂਲੈਂਸ ਹੈ ਸਰ, ਦੇਖ ਲਓ ਜੀ। ਹੁਣ ਆਪ ਹੀ ਹਿਸਾਬ ਲਾ ਲਓ ਵੀ ਕੀ ਬਣਦਾ ਹੈ, ਕੀ ਕਰ ਰਹੀ ਹੈ ਕੰਪਨੀ ਤੇ ਕੀ ਕਰ ਰਹੀ ਹੈ ਸਰਕਾਰ। CM ਸਾਹਿਬ ਨੂੰ ਦੁਬਾਰੇ ਫਿਰ ਬੇਨਤੀ ਹੈ ਵੀ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਇਹਨਾਂ ਜੋ ਵੀ ਕਾਰਵਾਈ ਹੈ, ਜਲਦ ਤੋਂ ਜਲਦ ਕਾਰਵਾਈ ਕਰਕੇ ਹਰ ਪਾਸੇ ਬਲੈਕ ਲਿਸਟ ਹੋਈ ਕੰਪਨੀ ਨੂੰ ਦੁਬਾਰਾ ਇੱਧਰੋਂ ਪੰਜਾਬ ਵਿੱਚੋਂ ਵੀ ਬਲੈਕ ਲਿਸਟ ਕਰਕੇ ਇਹਨੂੰ ਬਾਹਰ ਕੱਢਿਆ ਜਾਵੇ। ਧੰਨਵਾਦ।
ਮੰਨਿਆ ਕਿ ਇਸ ਐਂਬੂਲੈਂਸ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਕੰਪਨੀ ਨੂੰ ਦਿੱਤੀ ਗਈ ਹੈ, ਜਿਸ ਨੂੰ ਬਕਾਇਦਾ ਸਰਕਾਰ ਵੱਲੋਂ ਹਰ ਮਹੀਨੇ ਸਾਂਭ ਸੰਭਾਲ ਲਈ ਲੱਖਾਂ ਰੁਪਏ ਭਰੇ ਜਾ ਰਹੇ ਨੇ। ਪਰ ਇਸ ਦੇ ਬਾਵਜੂਦ ਵੀ ਕੰਪਨੀਆਂ ਨੇ ਇਹਨਾਂ ਐਂਬੂਲੈਂਸਾਂ ਨੂੰ ਮਰਨ ਵਾਲਾ ਕਰ ਦਿੱਤਾ ਹੈ ਅਤੇ ਸਿਰਫ ਪੰਜਾਬ ਦੇ ਖਜ਼ਾਨੇ ਨੂੰ ਇਹ ਕੰਪਨੀਆਂ ਲੁੱਟਣ ਤੇ ਲੱਗੀਆਂ ਹੋਈਆਂ ਨੇ। ਹੁਣ ਸੋਚਿਆ ਜਾ ਸਕਦਾ ਹੈ ਕਿ ਜੇਕਰ ਵੀਆਈਪੀ ਐਂਬੂਲੈਂਸ ਦਾ ਇਹ ਹਾਲ ਹੈ ਤਾਂ ਆਮ ਐਂਬੂਲੈਂਸਾਂ ਕਿਵੇਂ ਦੀਆਂ ਹੋਣਗੀਆਂ? ਲਿਹਾਜ਼ਾ ਜਿਵੇਂ ਪਹਿਲਾਂ ਕਿਹਾ ਕਿ ਜੇਕਰ ਤੁਹਾਨੂੰ ਮਰੀਜ਼ ਨੂੰ ਲਿਆਉਣ ਦੀ ਜ਼ਿਆਦਾ ਹੀ ਜਲਦੀ ਹੈ ਤਾਂ ਫਿਰ ਆਪਣੇ ਸਾਈਕਲ ਤੇ ਲੈ ਜਾਓ। Bureau report, Central Punjab TV.